ਉੱਥੇ ਤੇ ਭੋਲੇਨਾਥ ਨੂੰ ਨਚਾਇਆ ਜਾਂਦਾ ਹੈ। ਗਾਣੇ ਬਣੇ ਹੋਏ ਆ, ਭੋਲਾ ਨਿਊ ਮਟਕਾ ਹੈ, ਭੋਲਾ ਨਿਊ ਮਟਕਾ ਹੈ। ਹੁੰਦੇ ਆ ਨਾ ਜੀ, ਸਮਾਜ ਦੇ ਸਾਹਮਣੇ ਹੁੰਦੇ ਆ, ਸੁਸਾਇਟੀ ਦੇ ਸਾਹਮਣੇ ਹੁੰਦੇ ਆ। ਤੁਸੀਂ ਦੇਖਿਆ ਕਿਸੇ ਨੂੰ ਅੱਜ ਤੱਕ ਕਿਸੇ ਨੂੰ ਟੋਕਦੇ ਹੋਏ ਵੀ ਆ ਸ਼ਿਵ ਜੀ ਕਿਉਂ ਨਚਾ ਰਹੇ ਹੋ ਭਾਈ ਤੁਸੀਂ? ਗੱਲਾਂ ਦੋ ਹੈ, ਮੈਂ ਫਿਰ ਉਸੇ ਗੱਲ ਤੇ ਆ ਰਿਹਾ। ਇੱਕ ਤੇ ਹੈਗੀ ਹੈ ਪਰੰਪਰਾ ਔਰ ਦੂਜੀ ਹੈਗੀ ਹੈ ਪਰੰਪਰਾ ਚ ਆਈ ਹੋਈ ਬੁਰਾਈ। ਸ਼ਿਵ ਜੀ ਮਹਾਰਾਜ ਨੂੰ ਨਚਾਣਾ, ਸ਼ਿਵ ਕੋਈ ਬਣ ਕੇ, ਸ਼ਿਵ ਬਣ ਕੇ ਨੱਚਦਾ ਹੈ, ਉਹ ਵਾਕਈ ਬੇਅਦਬੀ ਹੈ। ਉਹਦੇ ਤੇ ਰੋਕ ਲੱਗਣੀ ਚਾਹੀਦੀ ਹੈ। ਲੇਕਿਨ ਤੁਸੀਂ ਅਗਰ ਇਹ ਚੀਜ਼ ਨੂੰ ਦੇਖੋਗੇ, ਉਹਦੇ ਤੇ ਰੋਕ ਤੇ ਅੱਜ ਤੱਕ 1947 ਦਾ ਤੋਂ ਕਨਸਟੀਟਿਊਸ਼ਨ, 1950 ਤੋਂ ਜਾਂ 48 ਤੋਂ ਲਗਭਗ ਇੱਥੇ ਕਨਸਟੀਟਿਊਸ਼ਨ ਲਾਗੂ ਹੋਇਆ ਜੀ ਇੰਡੀਆ ਦਾ। ਜਦ ਤੋਂ ਲੈ ਕੇ ਅੱਜ ਤੱਕ ਕਿਸੇ ਵੀ ਇੱਕ ਧਾਰਮਿਕ ਵਿਅਕਤੀ ਨੇ ਕਦੇ ਵੀ ਅੱਜ ਤੱਕ ਨਾ ਤੇ ਸੁਪਰੀਮ ਕੋਰਟ 'ਚ PIL ਪਾਈ, ਨਾ ਗਵਰਨਮੈਂਟ ਨੂੰ ਕੋਈ ਅੱਜ ਤੱਕ ਕੋਈ ਐਸੀ ਚਿੱਠੀ ਲਿਖ ਕੇ ਦਿੱਤੀ ਕਿ ਭਈ ਇਹ ਚੀਜ਼ ਬੰਦ ਹੋਣੀ ਚਾਹੀਦੀ ਹੈ। ਠੀਕ ਹੈ ਨਾ ਜੀ? ਤੇ ਦੋ ਗੱਲਾਂ ਹੈ ਜੀ, ਇੱਕ ਤੇ ਪਰੰਪਰਾ ਹੈਗੀ ਹੈ ਔਰ ਇੱਕ ਪਰੰਪਰਾ ਦੇ ਵਿੱਚ ਆਈ ਹੋਈ ਬੁਰਾਈ ਹੈ। ਤੇ ਬੁਰਾਈ ਨੂੰ ਦੂਰ ਕਰਨਾ ਚਾਹੀਦਾ ਨਾ ਜੀ। ਹੁਣ ਤੁਸੀਂ ਕਹਿ ਰਹੇ ਹੋ ਸ਼ਾਰਟਸ ਪਾ ਕੇ। ਦੇਖੋ, ਅੱਜ ਦਾ ਜ਼ਮਾਨਾ ਬਹੁਤ ਮਾਡਰਨ ਹੈ ਜੀ, ਬਹੁਤ ਜ਼ਿਆਦਾ ਹੈ। ਔਰ ਹੋ ਸਕਦਾ ਉਸ ਜ਼ਮਾਨੇ ਤੋਂ ਘੱਟ ਹੀ ਮਾਡਰਨ ਹੋਵੇ, ਜਿਸ ਜ਼ਮਾਨੇ ਦੀ ਜੇ ਆਪਾਂ ਪਿੱਛੇ ਜਾਂਦੇ ਹਾਂ ਥੋੜ੍ਹਾ ਜਿਹਾ ਹੋਰ।
ਪੁਰਾਣੇ ਜ਼ਮਾਨੇ ਤੋਂ ਘੱਟ ਮਾਡਰਨ ਹੈ?
ਹਾਂ, ਘੱਟ ਮਾਡਰਨ ਹੈ ਜੀ, ਘੱਟ ਹੈ। ਆਈ ਰਿਪੀਟ, ਘੱਟ ਹੈ ਜੀ, ਬਹੁਤ ਘੱਟ ਹੈ। ਇੱਕ ਲੇਡੀ ਨੇ ਸ਼ਾਰਟ ਪਾਈ ਹੈ, ਸ਼ਾਰਟ ਪਾਣ ਤੋਂ ਬਾਅਦ ਉਹਨੇ ਮਹਾਕਾਲੀ ਦਾ ਰੂਪ ਧਾਰਨ ਕੀਤਾ ਹੈ। ਜਦੋਂ ਮਹਾਕਾਲੀ ਦਾ ਉਹਨੇ ਰੂਪ ਧਾਰਨ ਕੀਤਾ ਹੈ, ਉਸ ਤੋਂ ਬਾਅਦ ਉਹਨੇ ਕਿਆ ਗਲਤ ਕੀਤਾ, ਬਸ ਮੈਂ ਉਹ ਜਾਣਨਾ ਚਾਹੁੰਦਾ ਹਾਂ ਜੀ। ਅਗਰ ਉਸ ਰੂਪ ਬਣਾਉਣ ਤੋਂ ਬਾਅਦ ਉਹਨੇ ਕੋਈ ਗਲਤ ਚੀਜ਼ ਕੀਤੀ ਹੈ, ਕੋਈ ਗਲਤ ਐਕਟ ਕੀਤਾ ਹੈ, ਤੇ ਉਹਦੀ ਗਲਤੀ ਹੈ। ਅਗਰ ਉਹਨੇ ਉਸ ਕਾਲੀ ਦਾ ਰੂਪ ਧਾਰਨ ਕਰਨ ਤੋਂ ਬਾਅਦ ਕੋਈ ਗਲਤ ਚੀਜ਼ ਨਹੀਂ ਕੀਤੀ, ਤੇ ਉਹਦੀ ਗਲਤੀ ਕਿਵੇਂ ਹੋ ਸਕਦੀ ਹੈ? ਕਿਵੇਂ ਕੋਈ ਕਹਿ ਸਕਦਾ ਹੈ ਕਿ ਚੀਜ਼ ਗਲਤ ਹੈ?
ਬਿਲਕੁਲ ਵੀ ਨਹੀਂ ਗਲਤ।
ਨਹੀਂ, ਤੁਸੀਂ ਮੈਨੂੰ ਦੱਸ ਸਕਦੇ ਹੋ? ਕੋਈ ਹੋਰ ਦੱਸ ਦੇਵੇ, ਇੰਨੇ ਸਾਰੇ ਹਿੰਦੂ ਲੀਡਰ ਹੈ, ਦੱਸਣ ਕਿ ਉਹਨਾਂ ਨੇ ਕਾਲੀ ਬਣਨ ਤੋਂ ਬਾਅਦ ਕਿਆ ਕੀਤਾ।
ਦੇਖੋ ਜੀ, ਜ਼ਰੂਰ ਮੈਂ ਨਹੀਂ ਕਹਿੰਦਾ, ਸਨਾਤਨੀ ਵੀ ਸਾਡੇ ਬਹੁਤ ਦੋਸਤ ਆ, ਮੈਂ ਨਹੀਂ ਕਹਿੰਦਾ ਵੀ ਸਾਡਾ ਧਰਮ ਨਹੀਂ ਹੈ ਜਾਂ ਕੁਝ ਵੀ ਨਹੀਂ ਆ, ਪਰ ਦੂਜੇ ਪਾਸੇ ਮੈਂ ਆਪਣੇ ਜੇ ਸਿੱਖ ਧਰਮ ਦੀ ਗੱਲ ਕਰਾਂ, ਸਾਡੇ 'ਚ ਤਾਂ ਰੂਪ ਧਾਰ ਹੀ ਨਹੀਂ ਸਕਦੇ, ਉਸ ਚੀਜ਼ ਨੂੰ ਗਲਤ ਹੀ ਕਿਹਾ ਜਾਂਦਾ। ਬਿਲਕੁਲ। ਮੈਂ ਉਸ ਹਿਸਾਬ ਨਾਲ ਤਾਂ ਮੈਂ ਕਹਾਂਗਾ, ਮੈਂ ਤਾਂ ਗਲਤ ਹੀ ਕਹਾਂਗਾ। ਬਿਲਕੁਲ। ਪਰ ਹਾਂ, ਮੈਂ ਤੁਹਾਨੂੰ ਤਾਂ ਪੁੱਛ ਰਿਹਾ ਵੀ ਤੁਹਾਡੇ ਹਿਸਾਬ ਨਾਲ ਕੀ ਹੈ?
ਦੇਖੋ, ਹਾਂ, ਠੀਕ ਹੈ। ਦੇਖੋ, ਅਗਰ ਤੁਸੀਂ ਐਜ਼ ਅ ਸਿੱਖ ਦੇਖਦੇ ਹੋ, ਸਿੱਖ ਧਰਮ ਦੇ ਵਿੱਚ ਇੱਕ ਵੀ ਇਕੱਲਾ ਉਦਾਹਰਨ ਨਹੀਂ ਹੈ।
ਕੋਈ ਵੀ ਉਦਾਹਰਨ ਨਹੀਂ।
ਇੱਕ ਵੀ ਐਗਜ਼ਾਮਪਲ ਨਹੀਂ ਹੈ ਕਿ ਕਿਸੇ ਵੀ ਬੰਦੇ ਨੇ, ਕਿਸੇ ਸਿੱਖ ਨੇ ਕੋਈ ਰੂਪ ਧਾਰਨ ਕੀਤਾ ਹੋਵੇ।
ਫਿਲਮ ਵੀ ਆਈ ਸੀ ਨਾਨਕ ਸ਼ਾਹ ਫਕੀਰ, ਉਸ ਦਾ ਵੀ ਵਿਰੋਧ ਹੋਇਆ ਸੀ।
ਹੋਇਆ ਜੀ ਵਿਰੋਧ ਉਹਦਾ।
ਜਦ ਕਿ ਉਹਦੇ 'ਚ ਚਲੋ ਗੁਰੂ ਨਾਨਕ ਸਾਹਿਬ ਉਸ ਤਰੀਕੇ ਨਾਲ ਪਹਿਲਾਂ ਆਇਆ ਸੀਗਾ ਵੀ ਪੋਰਟਰੇ ਕੀਤੇ ਗਿਆ, ਫਿਰ ਉਹਨਾਂ ਨੇ ਹਟਾ ਵੀ ਦਿੱਤਾ ਸੀ ਉਸ ਨੂੰ, ਪਰ ਉਸ ਦਾ ਵਿਰੋਧ ਵੀ ਪੂਰਾ ਹੋਇਆ ਸੀ।
ਬਿਲਕੁਲ, ਮੈਂ ਉਹੀ ਗੱਲ ਕਹਿ ਰਿਹਾ ਜੀ। ਅੱਜ ਤੱਕ ਇੱਕ ਵੀ ਇਕੱਲਾ ਐਸਾ ਐਗਜ਼ਾਮਪਲ ਨਹੀਂ ਹੈ ਸਿੱਖ ਧਰਮ ਦੇ ਵਿੱਚ ਵੀ ਕਿਸੇ ਨੇ ਕਿਸੇ ਦਾ ਰੂਪ ਧਾਰਨ ਕੀਤਾ ਹੋਵੇ, ਹੈ ਹੀ ਨਹੀਂ।
ਤੇ ਉਹਨਾਂ ਸਿੱਖ ਧਰਮ ਦੀ ਮਰਿਆਦਾ ਹੈ ਜੀ। ਇਸੇ ਤਰ੍ਹਾਂ ਇਸਲਾਮ 'ਚ ਵੀ ਮਰਿਆਦਾ ਹੈਗੀ ਹੈ।
ਨਹੀਂ ਧਾਰ ਸਕਦੇ।
ਵੀ ਤੁਸੀਂ ਇੱਕ ਸਕੈਚ ਵੀ ਨਹੀਂ ਬਣਾ ਸਕਦੇ ਮੁਹੰਮਦ ਸਾਹਿਬ ਦਾ।
ਹਾਂ, ਫੋਟੋ ਵੀ ਕੋਈ ਨਹੀਂ ਹੈਗੀ।
ਹੈ ਨਾ ਜੀ? ਲੇਕਿਨ ਇੱਥੇ ਤੇ ਸਦੀਆਂ ਪੁਰਾਣੀ ਪਰੰਪਰਾ ਹੈ। ਤੁਸੀਂ ਕਹਿ ਰਹੇ ਹੋ ਗਲਤ ਹੈ, ਠੀਕ ਹੈ, ਤੁਸੀਂ ਆਪਣੇ ਹਿਸਾਬ ਨਾਲ ਬਿਲਕੁਲ ਠੀਕ ਕਹਿ ਰਹੇ ਹੋ। ਮੈਂ ਵੀ ਕਹਿੰਦਾ ਗਲਤ ਹੈ, ਮੈਂ ਕੋਈ ਠੀਕ ਨਹੀਂ ਕਹਿ ਰਿਹਾ ਜੀ ਇਸ ਚੀਜ਼ ਨੂੰ। ਮੈਂ ਸ਼ੈਵ ਧਰਮ ਦਾ ਮੰਨਣ ਵਾਲਾ ਹਾਂ ਜੀ। ਮੇਰਾ ਤਾਂ ਇਹ ਸਾਡੀ ਸਿੱਧੀ ਜਿਹੀ ਥਾਟ ਹੈ, ਸ਼ਿਵ ਜੀ ਮਹਾਰਾਜ ਦਾ ਰੂਪ ਕਿਸੇ ਨੂੰ ਧਾਰਨ ਨਹੀਂ ਕਰਨਾ ਚਾਹੀਦਾ ਭਾਈ।
ਬਿਲਕੁਲ ਵੀ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ। ਲੇਕਿਨ ਇੱਥੇ ਹਿੰਦੁਸਤਾਨ 'ਚ ਜਿਹੜਾ ਸਨਾਤਨ ਜਿਹਨੂੰ ਧਰਮ ਕਹਿੰਦੇ, ਇਹਦੇ 'ਚ ਸਦੀਆਂ ਪੁਰਾਣੀ ਇਹ ਪਰੰਪਰਾ ਹੈਗੀ ਹੈ। ਜਨਮਾਸ਼ਟਮੀ ਹੁੰਦੀ ਹੈ, ਛੋਟੇ ਛੋਟੇ ਬੱਚਿਆਂ ਨੂੰ ਕ੍ਰਿਸ਼ਨ ਨਹੀਂ ਬਣਾਉਂਦੇ? ਉਹਨਾਂ ਦੀ ਪੂਜਾ ਨਹੀਂ ਕਰਦੇ ਕ੍ਰਿਸ਼ਨ ਬਣਾ ਕੇ? ਦੂਜੀ ਗੱਲ ਦੇਖੋ, ਕਹਿਣ ਦੀ ਗੱਲ ਹੈ ਨਾ ਵੀ ਹਿੰਦੁਸਤਾਨ ਦੇ ਵਿੱਚ 800 ਸਾਲ ਬਾਅਦ ਇੱਕ ਹਿੰਦੂ ਹਿਰਦੈ ਸਮਰਾਟ ਰਾਜਾ ਮਿਲਿਆ ਸਾਨੂੰ ਨਰਿੰਦਰ ਮੋਦੀ ਦੇ ਰੂਪ 'ਚ। ਕਹਿੰਦੇ ਆ ਨਾ ਜੀ ਲੋਕ?
ਕਹਿੰਦੇ ਆ ਕਿ ਰਾਮ ਮੰਦਿਰ ਬਣਵਾਤਾ ਉਹਨਾਂ ਨੇ।
ਹੈ ਨਾ, ਰਾਮ ਮੰਦਿਰ ਬਣਵਾਇਆ। ਉਹੀ ਨਰਿੰਦਰ ਮੋਦੀ ਦੁਸ਼ਹਿਰੇ ਦੇ ਵਿੱਚ ਹੱਥ 'ਚ ਥਾਲ ਫੜ ਕੇ, ਦੀਵਾ ਜਗਾ ਕੇ, ਉੱਥੇ ਜਿਹੜੇ ਰਾਮਚੰਦਰ ਬਣੇ ਹੁੰਦੇ ਆ, ਭੇਖ ਧਾਰਨ ਕੀਤਾ ਹੁੰਦਾ ਰਾਮਚੰਦਰ ਜੀ ਦਾ, ਉਹਦੀ ਆਰਤੀ ਕਰਦੇ ਹੁੰਦੇ ਆ।
ਆਰਤੀ ਕਰਦੇ।
ਯੋਗੀ ਆਦਿੱਤਿਆਨਾਥ ਕਿਹਾ ਜਾਂਦਾ ਨਾ, ਧਰਮ ਆਦਿੱਤਿਆ ਯੋਗੀ, ਵੀ ਯੋਗੀ ਜਿਹੜਾ ਹੈ, ਉਹ ਧਰਮ ਦੇ ਆਦਿੱਤਿਆ, ਸੂਰਜ ਹੈ ਧਰਮ ਦੇ। ਉਹ ਖੁਦ ਉੱਥੇ ਥਾਲ ਲੈ ਕੇ ਪੂਜਾ ਕਰਦੇ ਆ। ਗੱਲ ਮਸਲਾ ਬੇਕਾਰ ਉਲਝਾਇਆ ਹੋਇਆ ਹੈ। ਗੱਲ ਸਿਰਫ ਇੰਨੀ ਹੈ ਕਿ ਅਗਰ ਕੋਈ ਰੂਪ ਧਾਰਨ ਕਰਕੇ ਕੋਈ ਗਲਤ ਕੰਮ ਕਰਦਾ ਹੈ ਤੇ ਉਹ ਚੀਜ਼ ਵਾਕਈ ਗਲਤ ਹੈ, ਉਹਨੂੰ ਕੋਈ ਚੰਗਾ ਨਹੀਂ ਕਹਿ ਸਕਦਾ, ਉਹਨੂੰ ਕੋਈ ਜਸਟੀਫਾਈ ਨਹੀਂ ਕਰ ਸਕਦਾ। ਲੇਕਿਨ ਤੁਸੀਂ ਇੱਕ ਪਰੰਪਰਾ ਦਾ ਹੀ, ਇੱਕ ਐਸੀ ਪਰੰਪਰਾ ਦਾ ਵਿਰੋਧ ਕਰ ਰਹੇ ਹੋ ਵੀ ਉਹ ਵੀ ਡਬਲ ਸਟੈਂਡਰਡ ਨਾਲ ਕਰ ਰਹੇ ਹੋ। ਵੀ ਪਾਇਲ ਨੇ ਕਰ ਲਿਆ ਤੇ ਗਲਤ ਹੈ, ਕੋਈ ਹੋਰ ਐਕਟਰ ਕਰੇ, ਜਿਹੜੇ ਇੰਨੇ ਸਾਰੇ ਸੀਰੀਅਲਸ ਬਣਦੇ ਆ, ਜਗਰਾਤਿਆਂ 'ਚ ਦੇਖੋ ਕਿੰਨਾ ਗੰਦ ਪਾਉਂਦੇ ਆ ਲੋਕੀ, ਉੱਥੇ ਕੁਝ ਨਹੀਂ ਕਹਿਣਾ। ਵੀ ਤੁਸੀਂ ਕਿਉਂ ਚੂਜ਼ੀ ਕਿਉਂ ਹੋ ਰਹੇ ਹੋ ਤੁਸੀਂ? ਤੁਸੀਂ ਇੱਕ ਹੀ ਤੇ ਪੁਆਇੰਟ ਕਿਉਂ ਹੈ? ਕਿੰਨੇ ਜਗਰਾਤੇ ਹੁੰਦੇ ਜੀ ਪੰਜਾਬ 'ਚ? ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਕਿਸੇ ਨੇ ਕਿਸੇ ਨੂੰ ਰੋਕਿਆ ਹੋਵੇ ਜੀ ਅੱਜ ਤੱਕ? ਕੋਈ ਰੋਕਦਾ ਹੀ ਨਹੀਂ ਹੈ ਜੀ ਕਿਤੇ ਵੀ। ਹੁਣ ਕਾਵੜ ਯਾਤਰਾ ਚੱਲ ਰਹੀ ਹੈ।
ਮੈਂ ਕਾਵੜ ਯਾਤਰਾ ਤੇ ਹੀ ਆਉਣ ਲੱਗਾ ਸੀਗਾ।
ਹਾਂਜੀ।
ਤਸਵੀਰਾਂ ਦੇਖੀਆਂ ਹੋਣੀਆਂ ਤੁਸੀਂ ਵੀ ਬਹੁਤ।
ਹਾਂ।
ਚਲੋ, ਮੈਂ ਵਧੀਆ ਤਸਵੀਰਾਂ ਵੀ ਕਹਿੰਦਾ, ਪੰਜਾਬ ਦੇ ਵਿੱਚ ਇੱਕ ਵਧੀਆ ਤਸਵੀਰ ਵੀ ਆਈ, ਹਾਂਜੀ, ਜਿਸ ਦੇ ਵਿੱਚ ਇੱਕ ਕਾਵੜੀਏ ਨੇ ਇੱਕ ਵਿਅਕਤੀ ਦੀ ਜਾਨ ਵੀ ਬਚਾਈ ਆ।
ਹਾਂਜੀ, ਹਾਂ।
ਉਹ ਅੱਛੀ ਗੱਲ ਹੈ।
ਜੀ, ਸੈਲੂਟ ਹੈ ਉਹਨਾਂ ਨੂੰ। ਹਾਂ।
ਪਰ ਦੂਜੇ ਪਾਸੇ ਤਸਵੀਰਾਂ ਕੁਝ ਹੋਰ ਵੀ ਆ ਰਹੀਆਂ ਵੀ ਰੈਸਟੋਰੈਂਟ ਤੋੜੇ ਜਾ ਰਹੇ ਨੇ।
ਹਾਂਜੀ।
ਉੱਥੇ ਲੋਕ ਜਿਹੜੀਆਂ ਨੇ ਕੁੜੀਆਂ ਤੱਕ ਨਚਾਈ, ਸਟੇਜ ਬਣਾ ਕੇ ਕੁੜੀਆਂ ਤੱਕ ਨਚਾਈ ਜਾ ਰਹੀਆਂ।
ਬਿਲਕੁਲ। ਕਾਵੜ ਦੇ ਦੋ ਰੂਪ ਹੈ। ਇਸ ਟਾਈਮ ਬੁਰਾਈ ਦੀ ਗੱਲ ਕਰ ਰਹੇ ਹਾਂ ਆਪਾਂ। ਹੁਣ ਕਾਵੜ ਤੇ ਗਲਤ ਨਹੀਂ ਹੈ।
ਕਾਵੜ ਤਾਂ ਚੰਗੀ।
ਕਾਵੜ ਸਹੀ ਹੈ। ਇਸੇ ਤਰ੍ਹਾਂ ਮੈਂ ਪਰੰਪਰਾ ਵੀ ਕਹਿ ਰਿਹਾ, ਪਰੰਪਰਾ ਸਹੀ ਹੈ, ਪਰੰਪਰਾ ਗਲਤ ਨਹੀਂ ਹੈ। ਪਰੰਪਰਾ ਦੇ ਵਿੱਚ ਆਈਆਂ ਹੋਈਆਂ ਬੁਰਾਈਆਂ ਗਲਤ ਹੈ। ਜਿਵੇਂ ਹੁਣ ਕਾਵੜ ਹੈ, ਲੋਕੀ ਹੁਣ ਕਾਵੜ ਲੈ ਕੇ ਆ ਰਹੇ ਨੇ, ਬਥੇਰੀ ਜਗ੍ਹਾ ਦੇਖੋ ਲੋਕਾਂ ਦੇ ਨਾਲ ਗਲਤ ਵੀ ਹੋਇਆ ਹੈ। ਇੱਕ ਹਿੰਦੂ ਭੈਣ ਦਾ ਉਹ ਵੀ ਤੋੜਤਾ ਇਹਨਾਂ ਨੇ, ਢਾਬਾ ਵੀ ਤੋੜਤਾ, ਜਿਹੜੀ ਵਿਚਾਰੀ ਭੈਣ ਨੇ ਕੱਲੀ ਨੇ ਕਿੰਨੇ ਸਾਲ ਮਿਹਨਤ ਕਰਕੇ ਕੋਈ ਚੀਜ਼ ਬਣਾਉਂਦਾ ਹੈ। ਦੂਜਾ ਫਿਰ ਸ਼ੋਭਾ ਯਾਤਰਾਵਾਂ, ਜਦ ਕਾਵੜ ਲੈ ਕੇ ਜਾਂਦੇ ਆ, ਸ਼ੋਭਾ ਯਾਤਰਾ ਚੱਲਦੀ ਆ, ਉਸ ਟਾਈਮ ਕੁੜੀਆਂ ਨੇ ਕੈਸੇ ਕੱਪੜੇ ਪਾ ਕੇ ਕਿੰਨੇ ਭੂੰਡੇ ਤਰੀਕੇ ਨਾਲ ਗਲਤ ਗਾਣਿਆਂ ਦੇ ਉੱਪਰ ਮਤਲਬ ਸੈਕਸੁਅਲ ਡਾਂਸ ਕੀਤਾ ਜਾਂਦਾ ਹੈ।
ਉਸ ਪਾਸੇ ਕਿਸੇ ਦਾ ਖਿਆਲ ਨਹੀਂ ਹੈ। ਮੈਂ ਤੁਹਾਨੂੰ ਇੱਕ ਵਾਕਿਆ ਦੱਸਦਾ ਜੀ। ਮੇਰੀ ਜਾਣਕਾਰ ਹੈ, ਸਾਧਵੀ ਜੀ ਹੈਗੀ ਹੈ, ਯੂਪੀ ਦੇ ਇੱਕ ਮੰਦਿਰ ਦੇ ਵਿੱਚ ਉਹਨਾਂ ਦਾ ਸਥਾਨ ਸੀਗਾ। ਉੱਥੇ ਮੇਲਾ ਭਰਿਆ। ਮੇਲਾ ਭਰਨ ਤੋਂ ਬਾਅਦ ਮੰਦਿਰ ਦੇ ਅੰਦਰ, ਕੰਪਲੈਕਸ ਦੇ ਅੰਦਰ, ਜਿਵੇਂ ਆਪਾਂ ਇੱਥੇ ਮਾਂ ਬਗਲਾ ਮੁਖੀ ਮੰਦਿਰ 'ਚ ਬੈਠੇ ਹਾਂ, ਇਸੇ ਕੰਪਲੈਕਸ ਦੇ ਅੰਦਰ ਗੰਦੇ ਗੀਤਾਂ ਤੇ ਕੁੜੀਆਂ ਨਚਾਈਆਂ ਗਈਆਂ। ਸਾਧਵੀ ਨੇ ਵਿਰੋਧ ਕੀਤਾ, ਸਾਧਵੀ ਜੀ ਨੇ, ਪੂਰੇ ਪਿੰਡ ਨੇ ਮਿਲ ਕੇ ਸਾਧਵੀ ਜੀ ਦਾ ਸਮਾਨ ਚੱਕ ਕੇ ਬਾਹਰ ਸੁੱਟਤਾ। ਉਹ ਸਾਧਵੀ ਜੀ ਮੇਰੇ ਕੋਲ ਇੱਥੇ ਵੀ ਆ ਕੇ ਗਈ ਹੈ ਵੀ ਸਵਾਮੀ ਜੀ, ਤੁਸੀਂ ਕੁਝ ਕਰੋ। ਵੀ ਇੱਕ ਪਾਸੇ ਤਾਂ ਇੰਨਾ ਘਾਣ ਹੈ ਧਰਮ ਦਾ, ਔਰ ਇੱਕ ਪਾਸੇ ਇੱਕ ਉਹ ਲੜਕੀ ਹੈ ਜਿਹਨੇ ਵੇਸ ਬਣਾਉਣ ਤੋਂ ਬਾਅਦ ਕੁਝ ਵੀ ਗਲਤ ਨਹੀਂ ਕੀਤਾ। ਕਿਆ ਉਹਦੀ ਗਲਤੀ ਸਿਰਫ ਇੰਨਾ ਹੈ ਕਿ ਉਹ ਜਾਟ ਹੈ? ਫਿਰ ਮੈਂ ਸਵਾਲ ਪੁੱਛੂੰਗਾ ਜੀ।
ਤੁਹਾਨੂੰ ਕੀ ਲੱਗ ਰਿਹਾ, ਉਹ ਜਾਟ ਨੇ ਤਾਂ ਟਾਰਗੇਟ ਕੀਤਾ ਹੈ?
ਮੈਨੂੰ ਹੋ ਸਕਦਾ ਹੈ ਜੀ। ਪਿਛਲੇ ਦਿਨੀਂ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਯਾਦਵ ਕਥਾਕਾਰ ਸੀਗਾ। ਯਾਦਵ ਕਥਾਕਾਰ ਦੀ ਇਹ ਸ਼ਿਖਾ ਕੱਟ ਦਿੱਤੀ ਗਈ। ਚੋਟੀ, ਜਿਹਨੂੰ ਬੋਦੀ ਕਹਿ ਲਓ, ਚੋਟੀ ਕਹਿ ਲਓ, ਸ਼ਿਖਾ, ਓਰੀਜਨਲ ਨਾਮ ਇਹਦਾ ਸ਼ਿਖਾ ਹੈ। ਉਹਦੀ ਸ਼ਿਖਾ ਕੱਟੀ ਗਈ, ਉਹਨੂੰ ਚਲੋ ਮਾਰਿਆ ਕੁੱਟਿਆ ਤੇ ਹੈ ਹੀ, ਉਹਦੀ ਸ਼ਿਖਾ ਵੀ ਕੱਟਤੀ। ਸ਼ਿਖਾ ਕੱਟਣ ਤੋਂ ਬਾਅਦ ਜੈਸੇ ਆਰੋਪ ਹੈ ਵੀ ਇੱਕ ਮਹਿਲਾ ਦੇ ਮੂਤਰ ਦੇ ਨਾਲ, ਇੱਕ ਇਸਤਰੀ ਦੇ, ਮਹਿਲਾ ਦੇ ਪਿਸ਼ਾਬ ਨਾਲ ਉਹਦੇ ਉੱਤੇ ਛਿੱਟੇ ਵੀ ਪਾਏ ਗਏ। ਤੇ ਕਿਆ ਐਸਾ ਹੀ ਤੇ ਨਹੀਂ ਹੈ? ਕਿਉਂਕਿ ਹੁਣ ਜਾਟ ਜੇ ਕਮਿਊਨਿਟੀ ਦੀ ਆਪਾਂ ਗੱਲ ਕਰਦੇ ਹਾਂ, ਅੱਜ ਇਹ ਜਿੰਨਾ ਵੀ ਬੀਜੇਪੀ ਦਾ ਸਰਕਾਰੀ ਅਮਲਾ ਹੈ, ਬੀਜੇਪੀ ਦਾ ਜਿੰਨਾ ਵੀ ਹਿੰਦੂ ਹੈ, ਸਾਰਾ ਸਾਰਾ ਜਾਟਾਂ ਦੇ ਮਗਰ ਪਿਆ ਹੋਇਆ ਹੈ ਜੀ, ਸਾਰਾ ਟੋਟਲ। ਕੋਈ ਇੱਕ ਅੱਧਾ ਹੋਏਗਾ ਤੇ ਹੋਏਗਾ ਕੋਈ ਬਚਿਆ ਹੋਇਆ, ਨਹੀਂ ਤੇ ਅਪਰੋਕਸੀਮੇਟ ਹੈ ਸਾਰੇ ਜਾਟਾਂ ਦੇ ਖਿਲਾਫ ਹੈ।
ਸਾਰੇ ਮਗਰ ਪਏ। ਇਹ ਗੱਲ
ਹਰਿਆਣਾ ਦੇ ਜਾਟਾਂ ਨੂੰ ਜਾ ਕੇ ਪੁੱਛੋ, ਉਹਨਾਂ ਦੀ ਅੱਜ ਦੇ ਟਾਈਮ 'ਚ ਕਿਆ ਹਾਲਤ ਹੈ ਜੀ, ਕਿਆ ਹਾਲਤ ਇਹਨਾਂ ਨੇ ਕੀਤੀ ਹੈ ਸੋ ਕਾਲਡ ਹਿੰਦੂਵਾਦੀਆਂ ਨੇ। ਤੇ ਮੈਨੂੰ ਤਾਂ ਪੂਰਾ ਡਾਊਟ ਹੈ ਜੀ ਵੀ ਹੋ ਸਕਦਾ ਵੀ ਇਹ ਮਾਮਲਾ ਉਸੇ ਮਾਮਲੇ ਦੀ ਤਰ੍ਹਾਂ, ਐਸਾ ਤਾਂ ਨਹੀਂ ਹੈ ਵੀ ਜਾਟ ਹੈ, ਇਹਨੂੰ ਵੀ ਜਾਟ ਹੈ, ਇਹਨੂੰ ਦੱਬ ਲਓ, ਕਿਉਂਕਿ ਜਾਟ ਸ਼ੂਦਰਾਂ 'ਚ ਹੀ ਆਉਂਦੇ ਆ ਨਾ ਜੀ, ਜਾਟ ਹੈ ਤੇ ਸ਼ੂਦਰ ਹੈ। ਅਗਰ ਵਰਣ ਵਿਵਸਥਾ ਨੂੰ ਮੰਨਦਾ ਹੈ ਤੇ ਫਿਰ ਸ਼ੂਦਰ ਹੈ।
ਇਹ ਤਾਂ ਚਲੋ ਉਹਨਾਂ ਨੇ ਮਿਹਨਤ ਕਰਕੇ ਆਪਣੇ ਆਪ ਨੂੰ, ਗੱਲ ਹੈ ਵੀ ਉੱਪਰ ਸੁਸਾਇਟੀ ਚ ਲੈ ਆਂਦਾ।
ਹਾਂ, ਬਿਲਕੁਲ। ਨਹੀਂ ਤੇ ਅੱਜ ਵੀ ਤੁਸੀਂ ਜਾ ਕੇ ਦੇਖੋ ਉੱਤਰ ਪ੍ਰਦੇਸ਼ 'ਚ, ਬਿਹਾਰ 'ਚ ਜਾ ਕੇ ਦੇਖੋ ਨਾ ਜੀ, ਕਿੰਨਾ ਬੁਰਾ ਹਾਲ ਹੈ। ਔਰ ਮੈਨੂੰ ਹੈਰਾਨਗੀ ਸਭ ਤੋਂ ਵੱਡੀ ਇਸ ਗੱਲ ਦੀ ਹੁੰਦੀ ਹੈ ਵੀ ਪੰਜਾਬ ਹੈਗਾ, ਤੁਸੀਂ ਪੰਜਾਬ ਨੂੰ ਪਲੇਗਰਾਊਂਡ ਕਿਉਂ ਬਣਾਇਆ ਹੋਇਆ? ਪਲੇਗਰਾਊਂਡ ਪਹਿਲਾਂ ਯੂਪੀ 'ਚ ਬਣਾਓ, ਸਭ ਤੋਂ ਜ਼ਿਆਦਾ ਬੇਅਦਬੀ ਯੂਪੀ 'ਚ ਹੁੰਦੀ ਹੈ, ਕੁੜੀਆਂ ਨਚਾਈਆਂ ਜਾਂਦੀਆਂ ਰਾਮਲੀਲਾ ਦੇ ਵਿੱਚ, ਜਿੰਨਾ ਗੰਦ ਇਹਨਾਂ ਤੋਂ ਪਾ ਹੁੰਦਾ ਹੈ, ਇਹ ਓਨਾ ਗੰਦ ਪਾਉਂਦੇ ਆ। ਉੱਥੇ ਕੋਈ ਕੁਝ ਨਹੀਂ ਬੋਲਦਾ, ਬਿਹਾਰ 'ਚ ਕੋਈ ਨਹੀਂ ਬੋਲਦਾ, ਝਾਰਖੰਡ ਕੋਈ ਨਹੀਂ ਬੋਲਦਾ, ਮੱਧ ਪ੍ਰਦੇਸ਼ ਕੋਈ ਨਹੀਂ ਬੋਲਦਾ, ਤੇ ਪੰਜਾਬ ਹੀ ਕਿਉਂ? ਵੀ ਪੰਜਾਬ ਨੂੰ ਪਲੇਗਰਾਊਂਡ ਕਿਉਂ? ਔਰ ਯੂਪੀ ਬਿਹਾਰ ਤੋਂ ਆਏ ਹੋਏ ਲੋਕ ਪਲੇਗਰਾਊਂਡ ਬਣਾ ਰਹੇ ਨੇ। ਸਭ ਤੋਂ ਵੱਡੀ ਜਿਹੜੀ ਦਿੱਕਤ ਹੈ, ਯੂਪੀ ਬਿਹਾਰ ਤੋਂ ਜਿਹੜਾ ਤਬਕਾ ਹੈ, ਸਨਮਾਨ ਸਾਰਿਆਂ ਦਾ ਹੈ, ਆਪਾਂ ਸਭ ਦੀ ਇੱਜ਼ਤ ਕਰਦੇ ਹਾਂ। ਯੂਪੀ ਬਿਹਾਰ ਤੋਂ ਆਏ ਹੋਏ ਲੋਕ ਇੱਥੇ ਐਸਟੈਬਲਿਸ਼ ਹੋ ਕੇ ਅੱਜ ਸਭ ਤੋਂ ਜ਼ਿਆਦਾ ਰੌਲਾ, ਸਭ ਤੋਂ ਜ਼ਿਆਦਾ ਜਿਹੜਾ ਅੱਜ ਹੈ ਫੇਮ ਜਿਹੜੀ ਲੈਣ ਦੀ ਕੋਸ਼ਿਸ਼ ਹੋ ਰਹੀ ਹੈ ਇੱਕ ਦੂਜੇ ਤੋਂ ਵੱਧ ਕੇ, ਔਰ ਸਾਰਾ ਬਿਹਾਰ ਦਾ ਲਾਣਾ ਹੈ, ਯੂਪੀ ਬਿਹਾਰ ਦਾ।
ਅੱਛਾ, ਇਹ ਜਿਹੜੇ ਸਾਰਾ ਰੌਲਾ ਪਾ ਰਹੇ, ਤੁਸੀਂ ਕਹਿ ਰਹੇ ਹੋ ਸਾਰੇ ਪ੍ਰਵਾਸੀ ਨੇ?
ਇਹਨਾਂ ਚੋਂ ਜ਼ਿਆਦਾਤਰ ਪ੍ਰਵਾਸੀ ਨੇ।
ਜ਼ਿਆਦਾਤਰ। ਪਿਛੋਕੜ ਦੇਖ ਲਓ, ਦੋ ਤਿੰਨ ਨਾਮ ਮੈਂ ਤੁਹਾਨੂੰ ਦੱਸ ਦੂੰਗਾ, ਤੁਸੀਂ ਪਿਛੋਕੜ ਦੇਖ ਲਿਓ ਜੀ ਇਹਨਾਂ ਦੇ। ਸਾਰਾ ਲੈਣਾ ਯੂਪੀ ਬਿਹਾਰ ਦਾ ਹੈ। ਵੀ ਪਹਿਲਾਂ ਯੂਪੀ ਬਿਹਾਰ 'ਚ ਸ਼ੁਰੂ ਕਰਾਓ, ਉੱਥੇ ਯੋਗੀ ਆਦਿੱਤਿਆਨਾਥ ਜੀ ਦੀ ਸਰਕਾਰ ਹੈ, ਉੱਥੋਂ ਸਟਾਰਟਿੰਗ ਕਰੋ। ਤੁਹਾਨੂੰ ਧਰਮ ਦਾ ਵਾਕਈ ਤੁਹਾਡੇ ਅੰਦਰ ਧਰਮ ਨੂੰ ਕੋਈ ਲੈ ਕੇ ਕੁਝ ਹੈਗਾ ਨਾ, ਤੇ ਸਭ ਤੋਂ ਪਹਿਲਾਂ ਇਸ ਟਾਈਮ ਸੈਂਟਰ ਦੇ ਵਿੱਚ, ਇਸ ਟਾਈਮ ਕਹਿਣ ਨੂੰ ਹਿੰਦੂਆਂ ਦੀ ਸਭ ਤੋਂ ਵੱਡੀ ਸਰਕਾਰ ਹੈ। ਤੁਸੀਂ ਮੈਨੂੰ ਇੱਕ ਹਿੰਦੂ ਨੇਤਾ ਪੰਜਾਬ ਦਾ ਐਸਾ ਦੱਸ ਦਿਓ ਜਿਹਨੇ ਕੋਈ ਚਿੱਠੀ, ਕੋਈ ਲੈਟਰ, ਕੋਈ ਆਪਣਾ ਕੋਈ ਮੈਮੋਰੰਡਮ ਕੋਈ ਅੱਜ ਤੱਕ ਪੀਐਮ ਮੋਦੀ ਨੂੰ ਦਿੱਤਾ ਹੋਵੇ ਜੀ ਇਹ ਚੀਜ਼ਾਂ ਬੰਦ ਹੋਣੀ ਚਾਹੀਦੀਆਂ। ਇੱਕ ਦਿਖਾ ਦਿਓ। ਇੱਕ ਪਾਸੇ ਆ ਲੋਕ ਖੁੱਲ੍ਹੀ ਛੋਟ ਦਿੰਦੇ ਆ, ਬੋਲਾ ਨਿਊ ਮਟਕਾ, ਨਿਊ ਮਟਕਾ ਜਾਗਰਣਾਂ ਦੇ ਵਿੱਚ। ਇਹੀ ਲੋਕੀ ਤੇ ਉੱਥੇ ਸਾਰਾ ਕੁਝ ਕਰਾਂਦੇ ਆ ਔਰ ਇਹੀ ਲੋਕੀ ਇੱਧਰ ਪਾਇਲ ਦੇ ਕੇਸ ਦੇ ਵਿੱਚ ਅੱਜ ਧਰਮ ਦੇ ਠੇਕੇਦਾਰ ਹੈ। ਪਰ ਮੈਂ ਬਾਰ-ਬਾਰ ਕਹੂੰਗਾ ਵੀ ਹੋ ਸਕਦਾ ਇਹ ਸ਼ਾਇਦ ਇਹ ਜਾਟ ਹੈ ਤਾਂ ਹੀ ਇਹਦੇ ਨਾਲ ਇੰਨੀ ਕੁਝ ਹੋ ਰਹੀ ਹੈ।
ਇਹੀ ਲੋਕੀ ਰਾਮਲੀਲਾ ਕਰਾਂਦੇ ਆ, ਇਹੀ ਲੋਕੀ ਪ੍ਰੋਗਰਾਮ ਕਰਾਂਦੇ ਆ। ਹਾਂ। ਤੇ ਇਹੀ ਲੋਕੀ ਤੁਸੀਂ ਕਹਿ ਰਹੇ ਹੋ ਵੀ ਹੁਣ ਰੌਲਾ ਪਾ ਕੇ ਬੈਠੇ ਆ।
ਇਹਨਾਂ ਨੇ ਖਿਲਾਰਾ ਪਾਇਆ ਹੋਇਆ ਜੀ, ਇਹਨਾਂ ਨੇ ਹੀ ਪਾਇਆ ਹੋਇਆ।
ਇਹ ਆਪ ਸਾਰੇ ਫੰਕਸ਼ਨ ਕਰਾਂਦੇ ਨੇ।
ਕਰਦੇ ਆ ਜੀ।
ਉਹਦੇ ਤੇ ਝਾਂਕੀਆਂ ਵੀ ਕੱਢਦੇ ਆ।
ਹਾਂ, ਝਾਂਕੀਆਂ ਕੱਢਦੇ ਆ ਜੀ। ਤੁਸੀਂ ਜਾ ਕੇ ਦੇਖੋ, ਇਹ ਲੋਕੀ ਮਿਲਣਗੇ ਤੁਹਾਨੂੰ ਉੱਥੇ। ਉੱਥੇ ਕੁਝ ਨਹੀਂ ਬੋਲਣਾ, ਉਹਨਾਂ ਨੂੰ ਪਤਾ ਉੱਥੇ ਕੁਝ ਬੋਲਾਂਗੇ ਤੇ ਜਿਹੜੀ ਹੈ, ਦੇਖੋ, ਪਬਲਿਕ ਵੀ ਵਿਗੜੀ ਹੋਈ ਹੈ ਵੀ ਜਿਹੜੀ ਵਿਗੜੀ ਹੋਈ ਪਬਲਿਕ ਹੈ, ਜਿਹੜੇ ਐਸੇ ਫੂਹੜ ਚੀਜ਼ਾਂ ਦੇਖਣਾ ਚਾਹੁੰਦੀ ਹੈ, ਉਹਨਾਂ ਨੂੰ ਪਤਾ ਇੱਥੇ ਇਹਨਾਂ ਨੂੰ ਟੋਕਾਂਗੇ, ਇਹਨਾਂ ਨੇ ਛਿੱਤਰ ਚੱਕ ਲੈਣਾ। ਮਾਮਲਾ ਇੰਨਾ ਐਸਾ ਨਹੀਂ ਹੈ ਕਿ ਆਪਾਂ ਕੋਈ ਕਹਿ ਦਈਏ ਵੀ ਤੂੰ ਭਈਆ, ਤੂੰ ਇਹ ਰੂਪ ਬਣਾ ਲਿਆ, ਅਸੀਂ ਤੇ ਨਹੀਂ ਸੁਣਿਆ ਵੀ ਇਹ ਕੋਈ ਪਰੰਪਰਾ ਹੈ। ਤੁਹਾਡੇ ਸਾਹਮਣੇ ਹੀ ਹੈ ਜੀ, ਕਿੰਨੇ ਸਾਲ ਪੁਰਾਣੀ ਪਰੰਪਰਾ ਹੈ ਜੀ ਇਹ। ਹਾਂ, ਇਹਦੇ 'ਚ ਗਲਤ ਨਹੀਂ ਹੋਣਾ ਚਾਹੀਦਾ, ਮੈਂ ਉਸ ਚੀਜ਼ ਨੂੰ ਮੈਂ ਮੰਨਦਾ ਹਾਂ ਜੀ। ਕੁਝ ਵੀ ਐਸਾ ਉਹਦੇ 'ਚ ਕੁਝ ਐਸਾ ਐਕਟ ਨਹੀਂ ਹੋਣਾ ਚਾਹੀਦਾ ਜਿਹੜਾ ਅਮਰਿਆਦਿਤ ਹੋਵੇ ਜਾਂ ਅਨੈਤਿਕ ਹੋਵੇ, ਐਸਾ ਨਹੀਂ ਹੋਣਾ ਚਾਹੀਦਾ।
ਇੱਕ ਹੋਰ ਨਵੀਂ ਗੱਲ ਆ ਰਹੀ ਹੈ, ਕਹਿੰਦੇ ਹੁਣ ਅਰਮਾਨ ਦੀ ਵੀ ਵੀਡੀਓ ਜਲਦੀ ਆਉਣ ਵਾਲੀ ਹੈ, ਉਹਨੇ ਵੀ ਕਿਸੇ ਦਾ ਰੂਪ ਧਾਰਿਆ।
ਹਾਂਜੀ, ਉਹ ਇੱਕ ਬਜਰੰਗ, ਦੇਖੋ ਇੱਥੇ ਪਤਾ ਨਹੀਂ ਕਿੰਨੇ, ਜਿੰਨੇ ਲੋਕੀ ਓਨੇ ਓਨੇ ਹੀ ਨੇਤਾ, ਓਨੇ ਲੀਡਰ।
ਓਨੇ ਦਲ।
ਇਹਨਾਂ 'ਚ ਕਾਰਿਆਕਰਤਾ ਇੱਕ ਨਹੀਂ ਮਿਲੇਗਾ, ਸਾਰੇ ਲੀਡਰ।
ਸਾਰੇ ਲੀਡਰ ਮਿਲਣਗੇ।
ਉਹਦਾ ਕਹਿਣਾ ਹੈ ਵੀ ਅਰਮਾਨ ਮਲਿਕ ਨੇ ਹਨੂਮਾਨ ਜੀ ਬਣ ਕੇ ਐਕਟ ਕੀਤਾ ਹੈ ਉਸੇ ਵੀਡੀਓ ਦੇ ਨਾਲ, ਜਦ ਕਿ ਸੱਚਾਈ ਹੈਗੀ ਹੈ ਕਿ ਹਨੂਮਾਨ ਜੀ ਜਿਹੜੇ, ਜਿਸ ਮੁੰਡੇ ਨੇ ਰੋਲ ਅਦਾ ਕੀਤਾ ਹੈ, ਉਹ ਮੁੰਡਾ ਕੋਈ ਹੋਰ ਹੈ। ਅਰਮਾਨ ਦਾ ਉਹਦੇ ਨਾਲ ਵੀਡੀਓ ਹੈ, ਅਰਮਾਨ ਉਹਦੇ ਤੋਂ ਆਸ਼ੀਰਵਾਦ ਵੀ ਲੈਂਦਾ ਦਿਖ ਰਿਹਾ ਉਸ ਵੀਡੀਓ ਦੇ ਵਿੱਚ, ਉਸ ਹਨੂਮਾਨ ਜੀ ਦੇ ਰੂਪ।